ਬਹੁਤ ਮਾੜੀ ਗੱਲ ਹੈ, ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਨਹੀਂ। ਸਾਡਾ ਕੌਮ ਦਾ ਹੀਰਾ ਮਾਰਤਾ। ਜਦੋਂ ਸਾਡੇ ਯੋਧੇ ਨੇ ਉਹ ਟੋਪੀ ਵਾਲਾ ਪੱਗ ਨਾ ਗਹਿਣਾ ਬਲਵਿੰਦਰ ਜਿੱਦਾਂ ਦਾ ਮੋੜਾ ਉਹ SYL ਤੇ ਗਾਤਾ, ਤਾਂ ਸਰਕਾਰਾਂ ਨੂੰ ਚੁੱਭ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਮਹੀਨਾ ਹੋਇਆ ਮਰੇ ਨੂੰ ਤੇ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਪਰ ਅੱਜ ਇੱਕ ਸਾਲ ਹੋ ਗਿਆ ਸ਼ੁਭਦੀਪ ਮੂਸੇਵਾਲਾ ਦਾ। ਇੱਕ ਸਾਲ ਦੇ ਬਾਵਜੂਦ ਤੁਸੀਂ ਇਕੱਠ ਠਾਠਾਂ ਮਾਰਦਾ ਇਕੱਠ ਦੇਖ ਲਓ। ਉਹਨਾਂ ਨੇ ਆਲਟੋ ਗੱਡੀ ਖੋਹੀ ਹੈ ਤੇ ਫਿਰ ਪੁਲਿਸ ਨੇ ਨਾਕੇ ਕਿਉਂ ਨਹੀਂ ਲਵਾਏ? ਕਿਉਂਕਿ ਉਹ ਬੰਦੇ ਫੜਨੇ ਨਹੀਂ ਸੀ। ਜੇ ਨਾਕੇ ਲਵਾ ਕੇ ਬੰਦੇ ਫੜੇ ਜਾਂਦੇ, ਉਹਨਾਂ ਲਵੇ 2 ਨੰਬਰ ਦਾ ਅਸਲਾ ਸਰਕਾਰੀ ਸੀਗਾ। ਉਹ ਕੋਈ ਸੋਸ਼ਲ ਮੀਡੀਆ ਵਾਲਾ ਸੀਗਾ, ਉਹਨੇ ਗਲਤ ਕੀਤਾ। ਸਾਡਾ ਤਾਂ ਭਾਈਚਾਰਾ ਪਿੰਡ ਦਾ, ਉਹ ਮੰਦਿਰ ਦੀ ਜਗ੍ਹਾ, ਅਸੀਂ ਜਗ੍ਹਾ ਸਾਡੇ ਦਾਦਿਆਂ ਦੀ ਲਾਈ ਹੋਈ ਆ, ਸਾਡੀ ਜਗ੍ਹਾ ਪਈ ਹੈ ਸਾਰੀ। ਉਹ ਜਗ੍ਹਾ ਜਿੰਨਾ ਜਿੱਥੇ ਸਟੈਚੂ ਲੱਗਣਾ ਹੈ, ਉਹਦੀਆਂ ਨਿਉਆਂ ਭਰੀਆਂ ਪਈਆਂ, ਗੇਟ ਲਾਇਆ ਪਿਆ ਹੈ, ਕੋਈ ਰੌਲਾ ਨਹੀਂ। ਜਿਹੜੇ ਬੰਦੇ ਨੇ ਤੋੜ ਮਰੋੜ ਕੇ ਗੱਲਾਂ ਲਾਈਆਂ, ਕੋਈ ਵੀ ਹੋਵੇ, ਉਹਨੂੰ ਅਸੀਂ ਬਖਸ਼ਦੇ ਨਹੀਂ। ਅਸੀਂ ਕੋਰਟ 'ਚ ਵਗ ਕੇ ਵਕੀਲ ਮੈਂ ਕਰ ਲਿਆ, ਉਹਨੂੰ ਸਵਾਰ ਕੇ ਉਹਦੀ ਝੰਡੋ ਚੋਦਾਂਗੇ ਸਮਾਰ ਕੇ।
ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੀਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ। ਸੋ ਅਸੀਂ ਪਿੰਡ ਜਵਾਹਰਕੇ ਦੇ ਵਿੱਚ ਜਿਹੜਾ ਆ ਦਾ ਲਾਸਟ ਰਾਈਡ ਵਾਲੀ ਜਗ੍ਹਾ ਤੇ ਜਿਹੜਾ ਮੌਜੂਦ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਉਹ ਰੋਡ ਹੈ ਜਿਸ ਪਾਸੇ ਦਾ ਸਿੱਧੂ ਮੂਸੇਵਾਲਾ ਨੇ ਜਾਣਾ ਸੀ ਤੇ ਇਸ ਸਾਈਡ ਤੋਂ ਜਿਹੜਾ ਸਿੱਧੂ ਮੂਸੇਵਾਲਾ ਆ ਰਿਹਾ ਸੀ। ਤੇ ਉਸ ਜਗ੍ਹਾ ਤੇ ਜਿਹੜਾ ਹੈ ਤੁਹਾਨੂੰ ਜੇਕਰ ਅਸੀਂ ਜ਼ੂਮ ਕਰਕੇ ਦਿਖਾਈਏ ਤਾਂ ਉਸ ਜਗ੍ਹਾ ਤੇ ਜਿਹੜਾ ਹੈ ਉਸਦੀ ਜਿਹੜੀ ਉਹ ਥਾਰ ਸੀ, ਥਾਰ ਦੇ ਉੱਤੇ ਜਿਹੜਾ ਵੈਰੀਆਂ ਵੱਲੋਂ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ ਸਨ। ਤਾਂ ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਲਿਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਜਿਹੜਾ ਹੈ ਇੱਥੇ ਚਾਹ ਦਾ ਲੰਗਰ ਵੀ ਲਾਇਆ ਜਾਂਦਾ ਹੈ। ਜਿਹੜੇ ਦਰਸ਼ਕ ਜਿਹੜੇ ਨੇ, ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹ ਜਦੋਂ ਸਿੱਧੂ ਮੂਸੇਵਾਲੇ ਦੀ ਦਾ ਲਾਸਟ ਰਾਈਡ ਤੇ ਪਹੁੰਚਦੇ ਨੇ ਤਾਂ ਉੱਥੇ ਜਿਹੜਾ ਆ ਇਹਨਾਂ ਦੇ ਵੱਲੋਂ ਲੰਗਰ ਵੀ ਲਗਾਇਆ ਜਾਂਦਾ ਪਿੰਡ ਵਾਸੀਆਂ ਵੱਲੋਂ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਆ ਸਿੱਧੂ ਮੂਸੇਵਾਲਾ ਨੂੰ ਜਿਹੜਾ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੇ ਜਿਹੜੀਆਂ ਕੁਝ ਗੱਲਾਂ ਪਿਛਲੇ ਸਮੇਂ 'ਚ ਜਿਹੜੀਆਂ ਨੇ ਪਿਛਲੇ ਕੁਝ ਦਿਨਾਂ ਤੋਂ ਕਹੀਆਂ ਜਾ ਰਹੀਆਂ ਸੀ ਕਿ ਇੱਥੇ ਜਿਹੜੀ ਸਿੱਧੂ ਮੂਸੇਵਾਲੇ ਦੀ ਯਾਦਗਾਰ ਨਹੀਂ ਬਣਾਈ ਜਾਏਗੀ ਤੇ ਇੱਥੇ ਜਿਹੜਾ ਮੰਦਿਰ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿਹੜਾ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਜਿਹੜੀ ਇਹ ਜਗ੍ਹਾ, ਇਹ ਜਿਹੜੀ DPC ਲਗਾਈ ਹੋਈ ਹੈ, ਇਸ ਤੋਂ ਇੱਧਰਲੀ ਸਾਈਡ ਜਿਹੜਾ ਹੈ ਮੰਦਿਰ ਦੀ ਜਗ੍ਹਾ ਹੈ ਤੇ ਬਾਕੀ ਜਿਹੜਾ ਇਹ ਸਾਈਡ ਜਿਹੜੀ ਬਚਦੀ ਹੈ, ਇੱਥੇ ਜਿਹੜੀ ਸਿੱਧੂ ਮੂਸੇਵਾਲਾ ਦਾ ਜਿਹੜਾ ਬੁੱਤ ਆ ਉਹ ਲਗਾਇਆ ਜਾਏਗਾ। ਤੇ ਆਹ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਗੁਰਜੀਤ ਸਿੰਘ ਅਤੇ ਇੰਦਰਜੀਤ ਸਿੰਘ ਪਿੰਡ ਜਵਾਹਰਕੇ, ਇਹਨਾਂ ਦੇ ਵੱਲੋਂ ਜਿਹੜਾ ਹੈ ਇਹ ਜਗ੍ਹਾ ਜਿਹੜੀ ਹੈ ਦਾ ਲਾਸਟ ਰਾਈਡ ਲਈ ਬੁੱਤ ਲਾਉਣ ਵਾਸਤੇ ਜਿਹੜਾ ਹੈ ਇੱਥੇ ਸਮਾਰਕ ਬਣਾਉਣ ਦੇ ਲਈ ਦਿੱਤੀ ਗਈ ਹੈ।
ਦੇਖੋ ਜੀ, ਬਹੁਤ ਮਾੜੀ ਗੱਲ ਹੋਈ ਹੈ। ਇੱਥੋਂ 2 ਕਿਲੋਮੀਟਰ ਬਰਨਾਲਾ ਪਿੰਡ ਹੈ, ਉਹਦੀ ਮਾਸੀ ਦਾ ਪਹਿਲਾਂ ਵੀ ਜਾਂਦਾ ਹੁੰਦਾ ਵਿਚਾਰਾ। ਇੱਕ ਸਾਲ ਹੋ ਗਿਆ, ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਨਹੀਂ। ਅਸੀਂ ਕੱਲ੍ਹ ਦਿਨ 29 ਤਰੀਕ ਨੂੰ ਐਤਵਾਰ ਸੀ, ਅਸੀਂ ਕੱਲ੍ਹ ਐਤਵਾਰ ਨੂੰ 28 ਨੂੰ ਸੁਖਮਨੀ ਸਾਹਿਬ ਦਾ ਪਾਠ ਕਰਾਤਾ ਉਹਦੀ ਮਿੱਠੀ ਯਾਦ ਨੂੰ ਤਾਜ਼ਾ ਰੱਖ। ਤੇ ਉਹਦੀ ਮਾਤਾ ਆਈ ਸੀ, ਮਾਤਾ ਚਰਨ ਕੌਰ, ਤੇ ਸਰੂਪ ਆਪਣਾ ਮੱਥਾ ਟੇਕ ਕੇ ਬੈਠੇ ਅੱਧਾ ਪੌਣਾ ਘੰਟਾ। ਫਿਰ ਉਹਨਾਂ ਨੇ ਇੱਥੇ ਆ ਕੇ ਮੱਥਾ ਟੇਕਿਆ, ਬਹੁਤ ਭਾਵੁਕ ਹੋ ਕੇ ਬਹੁਤ ਰੋਏ, ਜਿੰਨਾ ਕਹੋ ਓਨਾ। ਤੇ ਮਤਲਬ ਬਹੁਤ ਮਾੜੀ ਗੱਲ ਹੈ, ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਨਹੀਂ। ਸਾਡਾ ਕੌਮ ਦਾ ਹੀਰਾ ਮਾਰਤਾ ਤੇ ਕੱਲਾ ਮਾਤਾ ਦਾ ਪੁੱਤਰ ਮਾਰਤਾ। ਤੇ ਜਦੋਂ ਸਾਡੇ ਯੋਧੇ ਨੇ ਕਿਉਂ ਟੋਪੀ ਵਾਲਾ ਪੱਗ ਨਾ ਗਹਿਣਾ ਬਲਵਿੰਦਰ ਜਿੱਦਾਂ ਦਾ ਮੋੜਾ ਉਹ SYL ਤੇ ਗਾਤਾ, ਤਾਂ ਸਰਕਾਰਾਂ ਨੂੰ ਚੁੱਭ ਗਿਆ। ਜੇ ਸਾਡੇ ਕਿਸੇ ਧੀ ਪੁੱਤ ਨੇ ਕੋਈ ਸੱਚ ਗਾਤਾ, ਕੌਮ ਦੀ ਗੱਲ ਕਰਤੀ, ਪੱਗ ਦੀ ਗੱਲ ਕਰਤੀ, ਅਣਖ ਦੀ ਗੱਲ, ਗੈਰਤ ਦੀ ਗੱਲ ਕਰਤੀ, ਤਾਂ ਦੇਖ ਲਓ ਉਹਨਾਂ ਨੂੰ ਸਰਕਾਰਾਂ ਮਰਵਾ ਦਿੰਦੀਆਂ। ਬੇਸ਼ੱਕ ਸੰਦੀਪ ਦੀਪ ਸਿੱਧੂ ਹੋਵੇ, ਬੇਸ਼ੱਕ ਸੰਦੀਪ ਬੱਬੀਆਂ ਖੰਡਿਆਰੀ ਹੋਵੇ, ਬੇਸ਼ੱਕ ਸ਼ੁਭਦੀਪ ਮੂਸੇਵਾਲਾ ਹੋਵੇ, ਤੇ ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਨਹੀਂਗਾ। ਤੇ ਉਹ ਯੋਧਾ ਸਾਡਾ ਮਰਵਾਤਾ। ਅੱਜ ਦੇਖ ਲਓ, ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਮਹੀਨਾ ਹੋਇਆ ਮਰੇ ਨੂੰ ਤੇ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਪਰ ਅੱਜ ਇੱਕ ਸਾਲ ਹੋ ਗਿਆ ਸ਼ੁਭਦੀਪ ਮੂਸੇਵਾਲਾ ਦਾ। ਇੱਕ ਸਾਲ ਦੇ ਬਾਵਜੂਦ ਤੁਸੀਂ ਇਕੱਠ, ਠਾਠਾਂ ਮਾਰਦਾ ਇਕੱਠ ਦੇਖ ਲਓ। ਆਏ ਐਤਵਾਰ ਨੂੰ ਹਜ਼ਾਰਾਂ ਗੱਡੀ ਹੁੰਦੀ ਹੈ, 200-250 ਗੱਡੀ ਡੇਲੀ ਦੀ ਜਵਾਹਰਕੇ ਪਿੰਡ ਦੇ ਅੱਡੇ ਤੇ ਹੁੰਦੀ ਹੈਗੀ, ਜਿੱਥੇ ਸ਼ੁਭਦੀਪ ਸਿੱਧੂ ਮੂਸੇਵਾਲਾ ਆਹ ਥਾਂ ਦੇ ਉੱਤੇ ਮਾਰਿਆ ਗਿਆ ਸੀਗਾ। ਤਾਬੜਤੋੜ ਗੋਲੀਆਂ ਚੱਲੀਆਂ ਤੇ ਸਰਕਾਰ ਤਿੰਨ ਨਾਕੇ ਟੱਪ ਗਈ। 6 ਜੂਨ ਦਾ ਘੱਲੂਘਾਰਾ ਮੂਹਰੇ ਆਉਣਾ ਸੀਗਾ ਤਿੰਨ ਨਾਕੇ ਟੱਪ ਗਏ ਆ।
ਜੀ।
ਫਿਰ ਇੱਥੋਂ 5 ਕਿਲੋਮੀਟਰ ਪਿੰਡ ਨਰਿੰਦਰਪੁਰ ਹੈ, ਉੱਥੇ ਪੁਲਿਸ ਦੀ ਚੌਂਕੀ ਹੈ। ਉੱਥੋਂ ਉਹਨਾਂ ਨੇ ਆਲਟੋ ਗੱਡੀ ਖੋਹੀ ਹੈ ਤੇ ਫਿਰ ਪੁਲਿਸ ਨੇ ਨਾਕੇ ਕਿਉਂ ਨਹੀਂ ਲਵਾਏ? ਕਿਉਂਕਿ ਉਹ ਬੰਦੇ ਫੜਨੇ ਨਹੀਂ ਸੀ। ਜੇ ਨਾਕੇ ਲਵਾ ਕੇ ਬੰਦੇ ਫੜੇ ਜਾਂਦੇ, ਉਹਨਾਂ ਲਵੇ 2 ਨੰਬਰ ਦਾ ਅਸਲਾ ਸਰਕਾਰੀ ਸੀਗਾ, ਜਿਵੇਂ ਮੰਨ ਲਓ ਗ੍ਰਨੇਡ ਸੀ ਉਹਨਾਂ ਲਵੇ। ਜੇ ਸਿੱਧੂ ਮੂਸੇਵਾਲਾ ਫੋਰਚੂਨਰ ਗੱਡੀ ਲੈ ਕੇ ਆਉਂਦਾ, ਫਿਰ ਗ੍ਰਨੇਡ ਸੁੱਟਦੇ, ਤੇ ਜੇ ਉਹ ਘਰੋਂ ਵੀ ਨਾ ਆਉਂਦਾ, ਫਿਰ ਉਹ ਘਰੇ ਵੜਦੇ। ਤੇ ਸਾਹਿਬ ਤੁਹਾਨੂੰ ਦੱਸਦਾ ਮੈਂ ਕਿ ਇਹ ਸਾਰਾ ਏਜੰਸੀਆਂ ਦਾ ਕੰਮ ਹੈ। 2-2.5 ਕਰੋੜ ਰੁਪਏ ਸਰਕਾਰ ਨੂੰ ਉਹ ਦੇ ਰਹੇ ਟੈਕਸ, ਤੇ ਉਹਦਾ ਸਰਕਾਰ ਦਾ ਬੰਦਾ ਸੀਗਾ ਵੀ ਸਰਕਾਰ ਨੂੰ ਆਮਦਨ ਦੇ ਰਿਹਾ ਸੀ। ਸਰਕਾਰ ਨੇ ਸਿਕਿਉਰਿਟੀ ਕਿਉਂ ਵਾਪਸ ਦਿੱਤੀ? ਸਿਕਿਉਰਿਟੀ ਉਹਦੀ ਹੋਰ ਟਾਈਟ ਕਰਨੀ ਸੀ, ਪਰ ਲੇਕਿਨ ਬਹੁਤ ਮਾੜੀ ਗੱਲ ਕੀਤੀ ਹੈ। ਇਹ ਜਿਹਾ ਜਿਹੜਾ ਭਿਆਨਕ ਦਿਨ ਹੈ, ਇਹ ਬਹੁਤ ਮਾੜਾ ਹੈ ਅੱਜ ਦਾ ਦਿਨ।
ਸਰਪੰਚ ਸਾਹਿਬ, ਕੁਝ ਦਿਨ ਪਹਿਲਾਂ ਜਿਹੜਾ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ ਕਿ ਇੱਥੇ ਵੀ ਜਿਹੜਾ ਬੁੱਤ ਨਹੀਂ ਲਗਾਇਆ ਜਾਏਗਾ ਯਾਦਗਾਰ ਦਾ ਜਿਹੜਾ, ਉਹ ਵੀ ਕੁਝ ਗੱਲਾਂ ਸਾਹਮਣੇ ਆਈਆਂ ਸੀ, ਕੀ ਕਹਿਣਾ ਚਾਹੋਗੇ?
ਉਹ ਗਲਤ, ਉਹਦੇ ਖਿਲਾਫ ਅਸੀਂ ਕੋਰਟ 'ਚ ਵਗ ਚੁੱਕੇ ਹਾਂ।
ਜੀ।
ਉਹ ਕੋਈ ਸੋਸ਼ਲ ਮੀਡੀਆ ਵਾਲਾ ਸੀਗਾ, ਉਹਨੇ ਗਲਤ ਕੀਤਾ। ਸਾਡਾ ਤਾਂ ਭਾਈਚਾਰਾ ਪਿੰਡ ਦਾ, ਉਹ ਮੰਦਿਰ ਦੀ ਜਗ੍ਹਾ ਹੈ, ਅਸੀਂ ਜਗ੍ਹਾ ਸਾਡੇ ਦਾਦਿਆਂ ਦੀ ਲਾਈ ਹੋਈ ਹੈ, ਸਾਡੀ ਜਗ੍ਹਾ ਆਹ ਪਈ ਹੈ ਸਾਰੀ। ਉਹ ਜਗ੍ਹਾ ਜਿੰਨਾ ਜਿੱਥੇ ਸਟੈਚੂ ਲੱਗਣਾ ਹੈ, ਉਹਦੀਆਂ ਨਿਉਆਂ ਭਰੀਆਂ ਪਈਆਂ, ਗੇਟ ਲਾਇਆ ਪਿਆ ਹੈ, ਕੋਈ ਰੌਲਾ ਨਹੀਂ। ਜਿਹੜੇ ਬੰਦੇ ਨੇ ਤੋੜ ਮਰੋੜ ਕੇ ਇਹ ਗੱਲਾਂ ਲਾਈਆਂ, ਕੋਈ ਵੀ ਹੋਵੇ, ਉਹਨੂੰ ਅਸੀਂ ਬਖਸ਼ਦੇ ਨਹੀਂ। ਅਸੀਂ ਕੋਰਟ 'ਚ ਵਗ ਕੇ ਵਕੀਲ ਮੈਂ ਕਰ ਲਿਆ, ਉਹਨੂੰ ਸਵਾਰ ਕੇ ਉਹਦੀ ਝੰਡੋ ਚੋਦਾਂਗੇ ਸਮਾਰ ਕੇ। ਉਹ ਮੁੱਦਾ ਬਣਾਉਂਦਾ ਸੀ ਹਿੰਦੂ ਸਿੱਖਾਂ ਦਾ, ਪਰ ਲੇਕਿਨ ਸਾਡਾ ਭਾਈਚਾਰਾ ਪਿੰਡ ਦਾ, ਕੋਈ ਮੰਦਰ ਦਾ ਰੌਲਾ ਨਹੀਂ, ਕੋਈ ਜਗ੍ਹਾ ਦਾ ਰੌਲਾ ਨਹੀਂ। ਸਟੈਚੂ ਲੱਗਣਾ ਹੈ, ਇੱਥੇ ਗੇਟ ਬਣਨਾ ਹੈ, ਉਹ ਬਣੂਗਾ, ਆਹ ਮਹੀਨੇ ਦੇ ਅੰਦਰ ਅੰਦਰ ਬਣ ਜੂਗਾ।
ਜੀ ਸਰਪੰਚ ਸਾਹਿਬ, ਕਿਉਂਕਿ ਜੇਕਰ ਆਪਾਂ ਦੇਖੀਏ ਕਿ ਜਦੋਂ ਜਿਹੜੀ ਸਿੱਧੂ ਮੂਸੇਵਾਲੇ ਦੀ ਮਾਤਾ ਪਿਤਾ ਵੱਲੋਂ ਜਿਹੜੀ ਬਰਸੀ ਅਨਾਉਂਸ ਕੀਤੀ ਗਈ ਸੀ, ਤਾਂ ਉਸ ਵੇਲੇ ਜਿਹੜਾ ਇਹਨਾਂ ਨੇ ਅੰਮ੍ਰਿਤਪਾਲ ਦਾ ਜਿਹੜਾ ਉਹ ਘੱਲੂਘਾਰਾ ਤਿਆਰ ਕਰਕੇ, ਕਿਹੜਾ ਤਿਆਰ ਕਰਕੇ ਮੈਟਰ ਜਿਹੜਾ ਉਧਰ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਜਿਹੜਾ ਜਦੋਂ ਉਹਨਾਂ ਨੂੰ ਪਤਾ ਸੀ ਵੀ 29 ਮਈ ਜਿਹੜੀ ਨੇੜੇ ਆ ਰਹੀ ਹੈ, ਤਾਂ ਉਦੋਂ ਇਹਨਾਂ ਨੇ ਜਿਹੜੀ ਇਹ ਅਫਵਾਹ ਫੈਲਾਤੀ।
ਦੇਖੋ ਦਰ ਬੜੇ ਤੁਸੀਂ ਸੂਝਵਾਨ ਹੋ ਆਪ ਵੀ। ਇਹ ਆਪਾਂ ਵੋਟਾਂ ਪਾਈਆਂ, ਆਪਾਂ ਆਮ ਪਾਰਟੀ ਜਿੱਤਿਆਤੀ ਵੀ ਇਹ ਪੰਜਾਬ ਦੀ ਪਾਰਟੀ ਹੈ, ਪਰ ਇਹਦਾ ਮੁੱਖ ਮੰਤਰੀ ਦਾ ਨਾਮ ਹੈ, ਇੱਥੇ ਦੇ ਚੱਡੇ ਵਰਗੇ ਕੰਮ ਕਰਦੇ, ਕੇਜਰੀਵਾਲ ਵਰਗੇ।
ਜੀ,
ਇਹ ਜਾ ਕੇ ਅਮਿਤ ਸ਼ਾਹ ਨਾਲ ਮਿਲ ਗਿਆ ਭਗਵੰਤ ਮਾਨ। ਭਗਵੰਤ ਮਾਨ ਨੇ ਕਿਹਾ ਵੀ ਇੱਕ ਤੀਰ ਦੇ ਵਿੱਚ ਆਪਾਂ ਦੋ ਨਿਸ਼ਾਨੇ ਕਰੀਏ। ਇੱਕ ਤਾਂ ਬਰਸੀ ਮਨਾਉਣੀ ਸੀ, ਬਰਸੀ ਤੋਂ ਪਹਿਲਾਂ ਕੀ ਉਹਨੂੰ ਸ਼ਨੀਵਾਰ ਨੂੰ ਫੜਨਾ ਸੀ?
ਜੀ
ਅੰਮ੍ਰਿਤਪਾਲ ਨੂੰ ਘਰੋਂ ਕਿਉਂ ਨਾ ਫੜਿਆ? ਅੰਮ੍ਰਿਤਪਾਲ ਨੂੰ ਕਿਉਂ ਫੜਿਆ? ਕਿਉਂ ਹਊਆ ਬਣਾਇਆ ਗਿਆ? ਕਿਉਂਕਿ ਸਿੱਧੂ ਮੂਸੇਵਾਲੇ ਦੀ ਬਰਸੀ ਤੇ ਇਕੱਠ ਨਾਲ ਸਾਨੂੰ ਵੀ ਫੜ ਲਿਆ। ਮੈਨੂੰ ਮੇਰੇ ਘਰ ਦੇ ਵਿੱਚ ਅਰੈਸਟ ਰੱਖਿਆ, ਮੈਨੂੰ ਬੰਦੀ ਬਣਾ ਕੇ ਰੱਖਿਆ, ਪਰ ਲੇਕਿਨ ਅਸੀਂ ਐਤਵਾਰ ਨੂੰ ਅਸੀਂ ਪਹੁੰਚੇ ਉੱਥੇ, ਮੇਰੇ ਨਾਲ 15 ਪੁਲਿਸ ਦੇ ਬੰਦੇ ਲਾਏ ਹੋਏ ਸੀ। ਮੈਨੂੰ ਸਿੱਧੂ ਮੂਸੇਵਾਲੇ ਦਾ ਅਸੀਂ ਟੈਂਟ ਲਵਾ ਰਹੇ ਹਾਂ। ਮੈਨੂੰ ਇੱਕ ਡੀਐਸਪੀ, ਇੱਕ ਐਸਪੀ, ਚਾਰ ਐਸਐਚਓ ਨੇ ਮੈਨੂੰ ਗ੍ਰਿਫਤਾਰ ਕਰ ਲਿਆ, ਸਿਟੀ 2 ਚ ਰੱਖਿਆ। ਫਿਰ ਮੈਨੂੰ ਘਰੇ ਲਿਆਂਦਾ ਸ਼ਾਮ ਨੂੰ, ਫਿਰ ਮੈਨੂੰ 2 ਦਿਨ ਮੈਨੂੰ ਘਰੇ ਬੰਦੀ ਬਣਾਈ ਰੱਖਿਆ। ਕਿਉਂ? ਕਿਉਂਕਿ ਇਕੱਠ ਉਹਨਾਂ ਨੂੰ ਇਹੀ ਇਕੱਠ, ਪਰ 60-70 ਹਜ਼ਾਰ ਦਾ ਇਕੱਠ ਹੋਇਆ, ਪਰ ਨੌਜਵਾਨਾਂ ਨੂੰ ਕਿੱਥੇ ਦੱਬ ਕੇ ਰੱਖਣਗੇ? ਨੌਜਵਾਨ ਉੱਭਰ ਕੇ ਮੂਹਰੇ ਆਉਣਗੇ, ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ, ਸਾਡੇ ਹੀਰੇ ਮਰਵਾਤੇ।
ਸਰਪੰਚ ਸਾਹਿਬ, ਲਾਸਟ ਕੁਐਸਚਨ ਹੈ ਕਿ ਜਿਹੜਾ ਕੁਝ ਖਬਰਾਂ ਦੇ ਵਿੱਚ ਇਹ ਵੀ ਦੇਖਿਆ ਸੁਣਨ ਨੂੰ ਮਿਲਿਆ ਸੀ ਕਿ ਜਿਹੜੇ ਪਿੱਛੇ ਤੁਹਾਡੇ ਸਰਕਲ ਦਿਖ ਰਹੇ ਨੇ, ਕਿ ਇਹ ਕਿਹਾ ਗਿਆ ਸੀ ਕਿ ਕੰਧ ਜਿਹੜਾ ਇਹ ਮਕਾਨ ਹੈ, ਮਕਾਨ ਮਾਲਕਾਂ ਵੱਲੋਂ ਜਿਹੜਾ ਇੱਥੇ ਕੋਈ ਪੋਸਟਰ ਲੱਗਾ ਸੀ ਤੇ ਜਿਹੜੇ ਗੁਲਮੇਖਾਂ ਦੇ ਨਿਸ਼ਾਨ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕੋਈ ਕੁਛ ਕਹੀ ਜਾਵੇ, ਜਿਹੜਾ ਭਾਣਾ ਵਰਤ ਗਿਆ ਉਹ ਤਾਂ ਲੰਘ ਗਿਆ ਜੀ।
ਜੀ।
ਅਸਲਾ ਉਹਨਾਂ ਦਾ ਵੀ ਬੜਾ ਭਿਆਨਕ ਸੀ, ਫਿਰ ਉਹ ਵੀ ਕਹਿੰਦੇ ਨੇ ਵੀ ਉਹ ਵੀ ਊਂ ਹੀ ਲੱਗੇ ਹੋਏ ਨੇ, ਕਿਸੇ ਨੇ ਛੈਣੀਆਂ ਨੇ ਕੱਢਤੀ। ਉਹਦਾ ਜੀ ਤੇ ਬੀਤੀ ਹੈ ਨਾ, ਉਹਨੂੰ ਪਤਾ ਹੈ।
ਜੀ ਜੀ ਜੀ।
ਅਸਲਾ ਉਹਨਾਂ ਦੇ 8 7 8 ਜਾਣੇ ਬੰਦੇ ਸੀ, ਸਾਰਾ ਲਵੇ ਅਸਲਾ ਸੀ ਨਜਾਇਜ਼।